ਰਾਣੀ ਝਾਂਸੀ ਸੁਸਾਇਟੀ ਵੱਲੋਂ ਝਾਂਸੀ ਦੀ ਰਾਣੀ ਲక్ష్ਮੀ ਬਾਈ ਦਾ ਬਲੀਦਾਨ ਦਿਵਸ ਮਨਾਇਆ ਗਿਆ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲక్ష్ਮੀ ਕਾਂਤਾ ਚਾਵਲਾ ਨੇ ਰਾਣੀ ਲక్ష్ਮੀ ਬਾਈ ਬਾਰੇ ਲੋਕਾਂ ਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਪਵਨ ਕੁੰਦਰਾ, ਮਾਲਾ ਚਾਵਲਾ ਸਮੇਤ ਮੈਂਬਰ ਮੌਜੂਦ ਸਨ।
ਅੱਜ ਰਾਣੀ ਝਾਂਸੀ ਸੋਸ਼ਲ ਸੋਸਾਇਟੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਰਾਣੀ ਝਾਂਸੀ ਦਾ ਬਲੀਦਾਨ ਦਿਵਸ ਮਨਾਇਆ ਜਾਂਦਾ। ਉਸੇ ਕੜੀ ਦੇ ਤਹਿਤ ਅੱਜ ਅਠਾਰਾਂ ਜੂਨ ਨੂੰ ਰਾਣੀ ਝਾਂਸੀ ਭਵਨ ਸ਼ਿਵ ਨਗਰ ਦੇ ਵਿੱਚ ਰਾਣੀ ਝਾਂਸੀ ਦਾ ਬਲੀਦਾਨ ਦਿਵਸ ਭੈਣ ਲక్ష్ਮੀਕਾਂਤਾ ਚਾਵਲਾ ਜੀ ਦੀ ਅਧਿਅਕਸ਼ਤਾ 'ਚ ਮਨਾਇਆ ਗਿਆ ਔਰ ਸਾਰੇ ਸਾਡੇ ਸੈਂਟਰ ਦੇ ਜਿਹੜੇ ਬੱਚੇ ਆ, ਵਿਦਿਆਰਥੀ ਨੇ, ਜਿਹੜੇ ਸਾਡੇ ਕੋਲ ਸਿਲਾਈ ਦਾ, ਕਟਾਈ ਦਾ ਕੰਮ ਸਿੱਖਦੇ ਆ, ਉਹਨਾਂ ਨੂੰ ਬੱਚਿਆਂ ਦੇ ਨਾਲ ਮਿਲ ਕੇ ਅੱਜ ਇੱਥੇ ਸ਼ਹੀਦੀ ਦਿਹਾੜਾ ਮਨਾਇਆ ਗਿਆ।
ਔਰ ਇਸ ਸੰਸਥਾ ਦੇ ਵਿੱਚ ਜਿਹੜੇ ਬੱਚੇ ਸਿਲਾਈ ਸਿੱਖਦੇ ਨੇ, ਉਹ ਵੀ ਇਹਦੇ ਵਿੱਚ ਸ਼ਾਮਿਲ ਹੋਏ। ਉਹਨਾਂ ਨੇ ਵੀ ਇਸ ਬਲੀਦਾਨ ਦਿਵਸ ਦੇ ਉੱਪਰ ਰਾਣੀ ਝਾਂਸੀ ਨੂੰ ਸ਼ਰਧਾਂਜਲੀ ਭੇਟ ਕੀਤੀ ਔਰ ਬੱਚਿਆਂ ਨੂੰ ਦੱਸਿਆ ਗਿਆ ਕਿ ਰਾਣੀ ਝਾਂਸੀ ਕੀ ਸੀ।
ਰਾਣੀ ਝਾਂਸੀ ਦੇ ਜੀਵਨ 'ਤੇ ਨਿਰਧਾਰਿਤ ਨਾਟਕ, ਕਵਿਤਾ, ਫੈਂਸੀ ਡਰੈਸ ਪ੍ਰਤੀਯੋਗਿਤਾ, ਚਿੱਤਰਕਲਾ ਪ੍ਰਤੀਯੋਗਿਤਾਵਾਂ, ਸੰਗੀਤ ਪ੍ਰਤੀਯੋਗਿਤਾਵਾਂ ਕਰਾ ਕੇ ਆਪਣੇ ਸ਼ਹਿਰ ਦੇ ਹਰ ਘਰ ਦੇ ਵਿੱਚ ਬੱਚਿਆਂ ਦੇ ਰਾਹੀਂ ਰਾਣੀ ਝਾਂਸੀ ਨੂੰ ਪਹੁੰਚਾਉਣ ਦੀ ਭੈਣ ਜੀ ਦੀ ਕੋਸ਼ਿਸ਼ ਰਹੀ ਹੈ।
ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਉਹ ਦੁਨੀਆ ਦੇ ਨਕਸ਼ੇ ਵਿੱਚ ਜਲਦ ਹੀ ਖਤਮ ਹੋ ਜਾਂਦੀਆਂ ਹਨ। ਰਾਣੀ ਝਾਂਸੀ ਸੋਸ਼ਲ ਸੋਸਾਇਟੀ ਅੰਮ੍ਰਿਤਸਰ ਵੱਲੋਂ ਅਠਾਰਾਂ ਜੂਨ ਨੂੰ ਰਾਣੀ ਝਾਂਸੀ ਜੀ ਦਾ ਬਲੀਦਾਨ ਦਿਵਸ ਮਨਾਇਆ ਗਿਆ ਅਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਏ ਸੁਸਾਇਟੀ ਦੇ ਮੈਂਬਰਾਂ ਨੇ ਆਖਿਆ ਕਿ ਇਹ ਉਪਰਾਲਾ ਤਾਂ ਕੀਤਾ ਜਾ ਰਿਹਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਰਾਣੀ ਝਾਂਸੀ ਦੇ ਬਲੀਦਾਨ ਬਾਰੇ ਦੱਸਿਆ ਜਾਵੇ। Amritsar Fastway khabarnama ਲਈ ਸੀਨੀਅਰ ਰਿਪੋਰਟਰ ਕਮਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।